ਟੂਡੇ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰਘਵੀਰ ਹੈਪੀ। ਕੱਲ ਮੰਤਰੀ ਮੀਤ ਹੇਅਰ ਵੱਲੋਂ ਪਿੰਡਾਂ ਦਾ ਦੌਰਾ ਕੀਤਾ ਗਿਆ ਤੇ ਪਿੰਡਾਂ ਦੇ ਨਵੀਂਕਰਨ ਲਈ ਅਤੇ ਸਕੂਲਾਂ ਦੇ ਫੰਡ ਲਈ ਅਤੇ ਛੱਪੜਾਂ ਲਈ ਕਰੋੜਾਂ ਰੁਪਏ ਦੀ ਗ੍ਰਾਂਟ ਦਿੱਤੀ ਗਈ ਆ। ਉਹ ਦੇਖਦੇ ਹਾਂ ਕੀ ਆ ਸਾਰਾ ਪੂਰਾ ਮਾਮਲਾ। ਦੇਖਦੇ ਰਹੋ ਟੂਡੇ ਨਿਊਜ਼।
ਦੇਖੋ ਜੀ, ਅੱਜ ਪਿੰਡ ਕਰਮਗੜ੍ਹ 'ਚ ਤਕਰੀਬਨ ਬਹੱਤਰ ਲੱਖ ਤੇ ਪਿੰਡ ਝਲੂਰ 'ਚ ਤਕਰੀਬਨ ਤਰੇਹਠ ਲੱਖ, ਦੋਨਾਂ ਜਗ੍ਹਾ 'ਚ ਛੱਪੜਾਂ ਦੀ ਨਵੀਨੀਕਰਨ ਲਈ ਜਿਹੜਾ ਕੰਮ ਹੈ ਉਹ ਕੀਤਾ ਗਿਆ। ਦੋਨੋਂ ਪਿੰਡਾਂ 'ਚ ਬੜੀ ਪੁਰਾਣੀ ਡਿਮਾਂਡ ਸੀ ਕਿ ਛੱਪੜਾਂ ਦਾ ਤੁਹਾਨੂੰ ਪਤਾ ਵੀ ਜਿਹੜਾ ਗੰਦਾ ਪਾਣੀ ਉੱਥੇ ਆਉਂਦਾ ਸੀ ਤੇ ਬਹੁਤ ਬੁਰੇ ਹਾਲਾਤ ਸੀਗੇ। ਸੋ ਦੋਨੇ ਪਿੰਡਾਂ 'ਚ ਥਾਪਰ ਮਾਡਲ ਬਣਾ ਕੇ ਜਿਹੜਾ ਨਵੀਨੀਕਰਨ ਦਾ ਕੰਮ ਹੈ ਜਿਹੜਾ ਉਹ ਕੀਤਾ ਗਿਆ। ਝਲੂਰ 'ਚ ਪਹਿਲਾਂ ਵੀ ਜਿਹੜਾ ਦੂਸਰਾ ਛੱਪੜ ਸੀ, ਉਹਦੇ 'ਚ ਵੀ ਤਕਰੀਬਨ ਬੱਤੀ ਲੱਖ ਦੇ ਨਾਲ ਨਵੀਨੀਕਰਨ ਜਿਹੜਾ ਛੱਪੜ ਦਾ ਉਹ ਪਹਿਲਾਂ ਜਿਹੜਾ ਕੀਤਾ ਗਿਆ। ਸੋ ਅੱਜ ਦੋਨੇ ਪਿੰਡਾਂ 'ਚ ਛੱਪੜਾਂ ਦਾ ਨਵੀਨੀਕਰਨ ਤੇ ਇਸ ਤੋਂ ਇਲਾਵਾ ਲਗਾਤਾਰ ਇਹਨਾਂ ਦੋਨੇ ਪਿੰਡਾਂ 'ਚ ਡਿਵੈਲਪਮੈਂਟ ਦੇ ਕੰਮ, ਸਪੋਰਟਸ ਪਾਰਕ ਬਣਿਆ ਚਾਲੀ ਚਾਲੀ ਲੱਖ ਨਾਲ, ਪੰਚਾਇਤ ਘਰ ਜਿਹੜਾ ਝਲੂਰ 'ਚ ਚਾਲੀ ਲੱਖ ਦੀ ਲਾਗਤ ਨਾਲ ਜਿਹੜਾ ਬਣ ਰਿਹਾ ਹੈਗਾ, ਪਾਈਪਲਾਈਨ ਜਿਹੜੀਆਂ ਪਈਆਂ ਨੇ ਤੇ ਹੋਰ ਵੀ ਵੱਖ-ਵੱਖ ਤਰ੍ਹਾਂ ਦੇ ਲੱਖਾਂ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹ ਭਗਵੰਤ ਮਾਨ ਜੀ ਦੀ ਸਰਕਾਰ 'ਚ ਜਿਹੜੇ ਆ ਉਹ ਚੱਲ ਰਹੇ ਆ। ਸੋ ਅਸੀਂ ਮੁੱਖ ਮੰਤਰੀ ਸਾਹਿਬ ਦਾ ਮੈਂ ਸਾਰੇ ਪਿੰਡ ਵਾਸੀਆਂ ਵੱਲੋਂ, ਦੋਨਾਂ ਪਿੰਡਾਂ ਦੇ ਵੱਲੋਂ ਧੰਨਵਾਦ ਕਰਦਾ ਕਿ ਜਿਹੜੇ ਆ ਜਿਹੜਾ ਕੋਹੜ ਸੀ ਛੱਪੜਾਂ ਵਾਲਾ ਜਿਹੜਾ ਇਹ ਤੁਸੀਂ ਪਿੰਡਾਂ ਦੇ ਵਿੱਚੋਂ ਕੱਢਿਆ ਤੇ ਇੱਕ ਸਾਫ਼ ਸੁਥਰਾ ਜਿਹੜਾ ਇਹਦੇ ਨਾਲ, ਕਿਉਂਕਿ ਬਹੁਤ ਅੱਛੇ ਆਲੇ ਦੁਆਲੇ ਇੰਟਰਲੋਕ ਲੱਗ ਕੇ ਪੱਕੇ ਹੋ ਕੇ ਪਾਰਕ ਜਿਹੜੇ ਆ ਬਣਨੇ ਆ ਉੱਥੇ। ਹੁਣ ਜਿੱਥੇ ਕੋਈ ਖੜਨਾ ਨਹੀਂ ਸੀ ਪਸੰਦ ਕਰਦਾ, ਹੁਣ ਉੱਥੇ ਰੋਜ਼ ਲੋਕ ਜਿਹੜੇ ਆ ਸ਼ਾਮ ਨੂੰ ਜਿਹੜੇ ਸੈਰ ਆ ਉਹ ਕਰਿਆ ਕਰਨਗੇ।